Bhai Gurpreet Singh ji Sikh for justice, ਉਹ ਸਾਊਥ ਹਾਲ ਤੋਂ, ਉਹ ਆਪ ਜੀ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦ ਮਾਤਾ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਦੇ ਵਿੱਚ ਤੁਕ ਆ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛਾਡੇ ਖੇਤ। ਮੈਂ ਕੌਮੀ ਦਾਇਰੇ ਤੋਂ ਪਰਿਵਾਰਕ ਦਾਇਰੇ ਦੇ ਵਿੱਚ ਰਹੂੰਗਾ ਕਿ ਕਈ ਲੋਕ ਇਹ ਸੋਚਦੇ ਹੋਣੇ ਆ ਕਿ ਗੁਰਦੁਆਰਿਆਂ ਦੇ ਵਿੱਚ ਇੱਕ ਟਾਈਮ ਸੀ ਸ਼ਹੀਦੀ ਸਮਾਗਮ ਹੁੰਦੇ ਸੀ, ਹੌਲੀ ਹੌਲੀ ਇਹ ਰੀਤ ਖਤਮ ਹੋ ਗਈ। ਕੌਮੀ ਤੌਰ ਤੋਂ ਬਾਅਦ ਇਹ ਪਰਿਵਾਰ ਤੇ ਜਥੇਬੰਦੀ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ। ਜਦੋਂ ਆਪਾਂ ਇਤਿਹਾਸ ਦੇ ਵਿੱਚ ਦੇਖਦੇ ਹਾਂ, ਸ਼ਹੀਦੀ ਤੋਂ ਬਾਅਦ ਪਰਿਵਾਰ ਨੂੰ ਕੀ ਮਿਲਦਾ ਤੇ ਕੌਮ ਨੂੰ ਕੀ ਮਿਲਦਾ। ਜਿਹੜਾ ਵੀ ਸ਼ਹੀਦ ਹੁੰਦਾ ਆ, ਉਹ ਕੌਮ ਲਈ ਲੜਦਾ, ਪਰਿਵਾਰ ਲਈ ਨਹੀਂ ਲੜਦਾ। ਪਰ ਜਦੋਂ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਨੂੰ ਦੇਖਦੇ ਹਾਂ ਤੇ ਮਾਤਾ ਪਿਤਾ ਤੋਂ ਬਾਅਦ ਜਿਹੜਾ ਨਾਂ ਆਉਂਦਾ ਉਹ ਭੈਣ ਦਾ ਆਉਂਦਾ, ਬੇਬੇ ਨਾਨਕੀ, ਕਿਉਂਕਿ ਉਹਨੇ ਜੋਤ ਪਛਾਣੀ ਸੀ। ਜਦੋਂ ਪਰਿਵਾਰ ਦੇ ਵਿੱਚ ਕੋਈ ਸੰਘਰਸ਼ ਦੇ ਵਿੱਚ ਤੁਰਦਾ, ਇਹ ਜ਼ਰੂਰੀ ਨਹੀਂ ਕਿ ਸਾਰਾ ਪਰਿਵਾਰ ਉਹਦੇ ਨਾਲ ਹੋਵੇ, ਪਰ ਯਾਦ ਤੇ ਮਾਣ ਉਹ ਕਰਦੇ ਆ ਤੇ ਉਹਨਾਂ ਨੂੰ ਕੀਤਾ ਜਾਂਦਾ ਕਿ ਜਦੋਂ ਇਹ ਬੰਦਾ ਆਪਣਾ ਘਰ ਛੱਡ ਕੇ ਕਿਸੇ ਦਾ ਘਰ ਬਣਾਉਣ ਜਾਂਦਾ, ਉਹਦੇ ਨਾਲ ਕੌਣ ਖੜਦਾ। ਇਹ ਗੱਲਾਂ ਆਪਾਂ ਆਪਣੇ ਤੇ ਵੀ ਲਾ ਕੇ ਦੇਖੀਏ ਤੇ ਦੂਜਿਆਂ ਤੇ ਵੀ ਲਾ ਕੇ ਦੇਖੀਏ। ਜਿਹਨਾਂ ਕੰਟਰੀਆਂ ਦੀ ਫੌਜ ਮੈਦਾਨੇ ਜੰਗ ਵਿੱਚ ਲੜਦੀ ਆ, ਉਹ ਪੈਸੇ ਲਈ ਲੜਦੀ ਆ, ਪਰ ਉਹਨਾਂ ਦੇ ਬਹੁਤ ਵੱਡੇ ਵੱਡੇ ਮੋਮੈਂਟਮ ਬਣਾਏ ਜਾਂਦੇ ਆ, ਉਹ ਰਾਜ ਵੱਲੋਂ ਤੇ ਉਹਨਾਂ ਨੂੰ ਸਲਾਮੀ ਦਿੱਤੀ ਜਾਂਦੀ ਆ। ਤੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਹ ਫੌਜ ਸੀ ਜਿਹੜੇ ਪੈਸੇ ਕਰਕੇ ਨਹੀਂ ਲੜੇ। ਇਹ ਮੈਂ ਰਿਪੀਟ ਕਰ ਦਵਾਂ, ਪੈਸੇ ਕਰਕੇ ਨਹੀਂ ਲੜੇ, ਕੌਮੀ ਘਰ ਬਣਾਉਣ ਲਈ ਲੜੇ ਆ। ਸੋ ਮੈਂ ਥੋੜ੍ਹਾ ਜਿਹਾ ਡਿਸਅਪੁਆਇੰਟਡ ਵੀ ਆ ਇਸ ਕਰਕੇ, ਕਿਉਂਕਿ ਜਿਹੜੀਆਂ ਜ਼ਿੰਮੇਵਾਰੀਆਂ ਸਾਡੀ ਕੌਮ ਨੂੰ ਆਉਣ ਵਾਲੀ ਜਨਰੇਸ਼ਨ ਲਈ ਕੋਈ ਰੱਖਣੀਆਂ ਚਾਹੀਦੀਆਂ ਆ। ਆਪਾਂ ਕਿਤੇ ਨਾ ਕਿਤੇ ਬਰਸੀਆਂ ਦੇ ਵਿੱਚ ਸਾਧਾਂ ਸਾਧਾਂ ਦੀਆਂ, ਜਾਂ ਹੁਣ ਪੰਜਾਬ ਦੇ ਆਪਾਂ ਨਿਗਾਹ ਮਾਰ ਕੇ ਦੇਖੀਏ, ਇੱਕ ਟਾਈਮ ਸੀ ਪੰਜਾਬ ਦੇ ਵਿੱਚ ਸ਼ਹੀਦਾਂ ਦੀਆਂ ਗੱਲਾਂ ਹੁੰਦੀਆਂ ਸੀ, ਅੱਜ ਸਾਧਾਂ ਦੀਆਂ ਤੇ ਸਾਧਾਂ ਦੇ ਡੇਰਿਆਂ ਦੀਆਂ ਹੁੰਦੀਆਂ। ਸ਼ਹੀਦੀ ਤਾਂ ਵਿੱਚੋਂ ਨਿਕਲ ਗਈ, ਕਨਸੈਪਟ ਹੀ ਕੱਢ ਕੇ ਰੱਖ ਦਿੱਤਾ ਆਪਾਂ। ਸੋ ਮੈਂ ਜ਼ਿਆਦਾ ਲੰਬਾ ਨਹੀਂ ਇਸ ਗੱਲ ਨੂੰ ਕਰਨਾ ਚਾਹੁੰਦਾ, ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ, ਆਪਾਂ ਸਭ ਨੇ ਮਰ ਜਾਣਾ। ਕੌਮ ਦੇ ਵਿੱਚ ਜਦੋਂ ਪਰਿਵਾਰ ਆਪਣੇ ਬਜ਼ੁਰਗਾਂ ਨੂੰ, ਮਾਂ-ਬਾਪ ਨੂੰ ਇਹਨਾਂ ਕੰਟਰੀਆਂ ਦੇ ਵਿੱਚ ਮਟੀਰੀਅਲਿਸਟਿਕ ਤੌਰ ਤੇ ਦੇਖਦਾ, ਉਹ ਦੇਖਦੇ ਆ ਕਿ ਵੈਲਥ ਕੀ ਛੱਡ ਕੇ ਗਏ ਆ, ਸਾਡੇ ਲਈ ਕੀ ਛੱਡ ਕੇ ਗਏ ਆ, ਤੇ ਬਾਪੂ ਚੰਗਾ ਸੀ। ਪਰ ਅੱਜ ਇੱਕ ਹੋਰ ਵੈਲਥ ਆ ਜਿਹੜੀ ਹਿਡਨ ਹੁੰਦੀ ਆ, ਕੋ ਤੁਹਾਡੇ ਲਈ ਪਰਿਵਾਰ ਲਈ ਕੀ ਛੱਡ ਕੇ ਗਏ ਆ। ਉਹ ਪਰਿਵਾਰ ਜਿਨ੍ਹਾਂ ਦੇ ਬਜ਼ੁਰਗ ਕੌਮ ਦੇ ਲਈ ਸ਼ਹੀਦ ਹੋ ਗਏ ਆ, ਉਹਨਾਂ ਦੀਆਂ ਨਸਲਾਂ ਚਾਹੇ ਗਰੀਬੀ 'ਚ ਵੀ ਹੋਣ, ਚਾਹੇ ਮਜਬੂਰ ਵੀ ਹੋਣ, ਪਰ ਉਹਨਾਂ ਦਾ ਸਿਰ ਆਮ ਲੋਕਾਂ ਨਾਲੋਂ ਉੱਚਾ ਹੁੰਦਾ ਹੈ। ਤੇ ਇਹ ਜਿਹੜੀ ਉਚਾਈ ਆ, ਇਹਦੀ ਕੋਈ ਲਿਮਿਟ ਨਹੀਂ, ਇਹ ਉਹਨਾਂ ਨੇ ਸੈੱਟ ਕੀਤੀ ਆ। ਉਡਾਰੀ ਅਸੀਂ ਮਾਰਦੇ ਆ, ਪਰ ਸਾਡਾ ਸਿਧਾਂਤ ਆ ਇੱਥੇ ਸੇਵਕ ਗੁਰੂ ਹੋ ਨਿਬੜਿਆ। ਤੇ ਇਸ ਸਿਧਾਂਤ ਦੇ ਵਿੱਚ, ਕਿਉਂਕਿ ਟੀਵੀ ਤੇ ਗੱਲਾਂ ਚੱਲ ਰਹੀਆਂ, ਸਾਡੇ ਪਰਿਵਾਰ ਵੀ ਸੁਣਦੇ ਆ, ਕੋਈ ਲਿਮਿਟ ਨਹੀਂ। ਜੇ ਅੱਜ ਵੀ ਕੋਈ ਉਹ ਪੜਾਅ ਹਾਸਲ ਕਰਨਾ ਚਾਹੁੰਦਾ ਕਿਸੇ ਵੀ ਤਰ੍ਹਾਂ ਦਾ, ਤੇ ਉਹ ਕਰ ਸਕਦਾ। ਬਸ ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਕੋਈ ਗੱਲ ਵੱਧ ਘੱਟ ਕਹਿ ਹੋ ਗਈ ਹੋਵੇ, ਖਿਮਾ ਦਾ ਜਾਚਕ ਆਂ। ਤੇ ਅੱਜ ਲੜਾਈ ਬੁਲਟ ਤੋਂ ਬੈਲਟ ਤੇ ਆ ਗਈ ਆ, ਤੇ ਜਿਹੜੇ ਲੋਕਾਂ ਨੂੰ ਉਦੋਂ ਬੁਲਟ ਦੀ ਪਤਾ ਸੀ, ਉਹਨਾਂ ਨੂੰ ਕਈਆਂ ਨੂੰ ਭੁੱਲਿਆਂ ਨੂੰ ਅੱਜ ਬੈਲਟ ਵੀ ਨਹੀਂ ਪਤਾ। ਬੈਲਟ ਤੇ ਬੁਲਟ ਇਹ ਦੋ ਰਾਜ ਦੀਆਂ ਨਿਸ਼ਾਨੀਆਂ ਆ। ਜੇ ਤੁਸੀਂ ਬੈਲਟ ਦੇ ਵਿੱਚ ਵਿਸ਼ਵਾਸ ਰੱਖਦੇ ਆ ਦੁਨੀਆ ਦੇ ਇੰਟਰਨੈਸ਼ਨਲ ਲਾਅ ਦੇ ਥੱਲੇ, ਤੇ ਜੇ ਤੁਸੀਂ ਵੋਟ ਨਹੀਂ ਪਾਈ, ਕਿਤੇ ਨਾ ਕਿਤੇ ਕੌਮ ਨਾਲ ਗੱਦਾਰੀ ਕਰ ਗਏ ਆ। ਜਦੋਂ ਮੁਲਕ ਬਣਨਾ, ਤੁਹਾਡੇ ਨਿਆਣਿਆਂ ਨੇ ਪੁੱਛਣਾ, ਬਾਪੂ ਜੀ ਜਦੋਂ ਮੁਲਕ ਬਣ ਰਿਹਾ ਸੀ ਵੋਟ ਪਾਈ ਸੀ? ਜਿੱਦਾਂ ਅਸੀਂ ਅੱਜ ਪੁੱਛਦੇ ਹਾਂ ਕਿ ਜਦੋਂ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ ਸੀ, ਸੰਘਰਸ਼ ਚੱਲਦਾ ਸੀ, ਉਦੋਂ ਤੁਹਾਡੇ ਬਜ਼ੁਰਗ ਕਿੱਥੇ ਖੜੇ ਸੀ? ਮਾਰਿਓ ਝਾਤੀ। ਪਰ ਸਮਾਂ ਫੇਰ ਉੱਥੇ ਆ ਕੇ ਖੜ ਗਿਆ ਆ। ਹੁਣ ਬੈਲਟ ਦੀ ਗੱਲ ਹੋ ਰਹੀ ਆ, ਤੇ ਜਿਹਨੇ ਬੈਲਟ ਦੇ ਬੈਲਟ ਦੀ ਐਕਸਰਸਾਈਜ਼ ਨਹੀਂ ਕਰ ਸਕਦੇ, ਬੁਲਟ ਤਾਂ ਬਹੁਤ ਦੂਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।